ਸਾਰੇ ਸਨਮਾਨਿਤ ਇਲੈਕਟ੍ਰੋਨਿਕ ਮੀਡੀਆ ਦੇ ਸਾਹਮਣੇ ਮੈਂ ਕੱਲ੍ਹ ਦੇ ਪਵਿੱਤਰ ਔਰ ਇਤਿਹਾਸਿਕ ਦਿਨ ਨੌਂ ਜੂਨ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਤੀਸਰੀ ਵਾਰ ਗੈਰ ਕਾਂਗਰਸੀ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਸ਼੍ਰੀ ਨਰਿੰਦਰ modi ਸ਼ਪਥ ਲੈਣ ਜਾ ਰਹੇ ਹੈ, ਜਦੋਂ ਕਿ ਸਮੁੱਚਾ ਵਿਪਕਸ਼ ਇਕੱਠਾ ਹੋ ਕੇ modi ਜੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਾ ਕੇਵਲ ਵਿਪਕਸ਼ ਬਲਕਿ ਵਿਦੇਸ਼ਾਂ ਚੋਂ ਉਹ ਦੇਸ਼ ਜੋ ਭਾਰਤ ਦੀ ਤਰੱਕੀ ਨਹੀਂ ਚਾਹੁੰਦੇ, ਭਾਰਤ ਨੂੰ ਵਿਕਸਿਤ ਹੋਣਾ ਹੁੰਦਾ ਦੇਖ ਦੇਖਣਾ ਨਹੀਂ ਚਾਹੁੰਦੇ, ਉਹ ਸਾਰੇ ਦੇਸ਼, ਚਾਹੇ ਉਹ ਚਾਈਨਾ ਹੋਵੇ, ਚਾਹੇ ਪਾਕਿਸਤਾਨ ਹੋਵੇ, ਬੰਗਲਾਦੇਸ਼ ਹੋਵੇ, ਕੈਨੇਡਾ ਹੋਵੇ, ਅਮਰੀਕਾ ਹੋਵੇ, ਔਰ ਬਹੁਤ ਸਾਰੇ ਦੇਸ਼ਾਂ ਨੇ ਫੰਡਿੰਗ ਤੱਕ ਕੀਤੀ ਹੈ ਕਿ ਕਿਸੇ ਤਰ੍ਹਾਂ modi ਦੇ ਵਾਧੇ ਕਦਮ ਰੋਕੇ ਜਾਣ। ਹਿੰਦੁਸਤਾਨ ਜੋ ਦੁਨੀਆ ਦੀ ਪੰਜਵੀਂ ਅਰਥ ਵਿਵਸਥਾ ਬਣ ਗਈ ਹੈ ਔਰ ਹਰ ਖੇਤਰ ਵਿੱਚ ਉਹਨਾਂ ਦੀ ਦੁਕਾਨਦਾਰੀ ਬੰਦ ਹੋ ਗਈ, ਚਾਈਨਾ ਦਾ ਸਮਾਨ ਆਣਾ ਇੱਥੇ ਬੰਦ ਹੋ ਗਿਆ, ਅਮਰੀਕਾ ਦਾ ਬਹੁਤ ਸਾਰਾ ਸਮਾਨ ਇੱਥੇ ਆਣਾ ਬੰਦ ਹੋ ਗਿਆ, ਕੈਨੇਡਾ ਦਾ ਬਹੁਤ ਸਾਰਾ ਸਮਾਨ ਆਣਾ ਬੰਦ ਹੋ ਗਿਆ, ਉਹ ਭਾਰਤ 'ਚ ਬਣਨਾ ਸ਼ੁਰੂ ਹੋ ਗਿਆ। ਭਾਰਤ ਨੇ ਆਰਮੀ ਦੇ ਤੌਰ ਪਰ ਹਥਿਆਰ ਆਪਣੇ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਇਹ ਸਾਰਾ ਕੁਝ ਜਿਹੜੀ ਉਹਨਾਂ ਦੀ ਅਰਥ ਵਿਵਸਥਾ ਵਿਦੇਸ਼ਾਂ ਵਿੱਚ ਟੁੱਟ ਗਈ ਹੈ ਔਰ ਭਾਰਤ ਵਿਕਸਿਤ ਦੇਸ਼ ਬਣ ਰਿਹਾ। ਇਸ ਸਭ ਨੂੰ ਰੋਕਣ ਦੇ ਲਈ ਉਹਨਾਂ ਦਾ ਇੱਕੋ ਇੱਕ ਮੰਤਵ ਸੀਗਾ ਕਿ ਨਰਿੰਦਰ modi ਦੇ ਵਾਧੇ ਕਦਮ ਰੋਕੇ ਜਾਣ, ਕਿਸੇ ਨਾ ਕਿਸੇ ਤਰ੍ਹਾਂ ਉਸ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਨਾ ਬਣਨ ਦਿੱਤਾ ਜਾਵੇ। ਪਰ ਮੈਂ ਬਹੁਤ ਧੰਨਵਾਦੀ ਹਾਂ ਭਾਰਤ ਦੀ ਜਨਤਾ ਦਾ ਔਰ ਸਮੂਹ ਇੱਥੋਂ ਦੇ ਜਿੰਨੇ ਵੀ ਲੋਕ ਹੈ, ਚਾਹੇ ਉਹ ਪ੍ਰੈਸ ਨਾਲ ਸੰਬੰਧਿਤ ਲੋਕ ਹੈ, ਉਹਨਾਂ ਨੇ ਸਹੀ ਦਿਸ਼ਾ ਦੇ ਵਿੱਚ ਲੋਕਾਂ ਨੂੰ ਦੱਸਿਆ, modi ਜੀ ਦੀ ਗਰੰਟੀਆਂ ਦਾ ਪ੍ਰਚਾਰ ਪ੍ਰਸਾਰ ਹੋ ਸਕਿਆ, ਪੱਤਰਕਾਰ ਸਾਥੀਆਂ ਨੇ ਵੀ ਸਾਥ ਦਿੱਤਾ ਔਰ ਸਮੂਹ ਹਿੰਦੁਸਤਾਨ ਦੇ ਵਾਸੀਆਂ ਨੇ ਨਰਿੰਦਰ modi ਨੂੰ ਇੰਨੀਆਂ ਬਾਧਾਵਾਂ ਹੋਣ ਦੇ ਬਾਅਦ, ਇੰਨੇ ਹਰਡਲਸ ਹੋਣ ਤੋਂ ਬਾਅਦ ਵੀ ਪੂਰੇ ਬਹੁਮਤ ਦੇ ਨਾਲ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਹੈ। ਅਸੀਂ ਆਪਣੇ ਜ਼ਿਲ੍ਹੇ ਵਿੱਚ, ਆਪਣੇ ਹਰ ਮੰਡਲ ਵਿੱਚ ਆਤਿਸ਼ਬਾਜ਼ੀ ਵੀ ਕਰਾਂਗੇ, ਲੱਡੂ ਵੀ ਵੰਡਾਂਗੇ ਔਰ ਖੁਸ਼ੀਆਂ ਮਨਾਵਾਂਗੇ, ਕਿਉਂਕਿ ਇਹ ਭਾਰਤੀ ਲੋਕਤੰਤਰ ਵਾਸਤੇ ਬੜੀ ਖੁਸ਼ੀ ਦਾ ਦਿਨ ਹੈ।
ਸਰ, ਮੁਬਾਰਕਾਂ ਤੁਹਾਨੂੰ, ਤੀਜੀ ਵਾਰ ਤੁਹਾਡੀ ਸਰਕਾਰ ਬਣਨ ਜਾ ਰਹੀ ਹੈ। ਲੇਕਿਨ ਆਪਾਂ ਲੋਕ ਸਭਾ ਖੇਤਰ ਸ਼੍ਰੀ anandpursahib ਦੀ ਗੱਲ ਕਰੀਏ, ਰਾਮ ਲਹਿਰ ਹੋਣ ਦੇ ਬਾਵਜੂਦ ਕਿੱਥੇ ਕਮੀ ਰਹਿ ਗਈ ਕਿ ਤੁਹਾਡਾ ਜਿਹੜਾ ਪ੍ਰਤਿਆਸ਼ੀ ਹੈ ਤਿੰਨ ਨੰਬਰ ਤੇ ਆਇਆ?
ਅਸੀਂ ਬਹੁਤ ਇੰਪਰੂਵ ਕੀਤਾ ਹੈ ਜੀ।
ਅਗਰ ਪੰਜਾਬ ਦੀ ਗੱਲ ਕੀਤੀ ਜਾਵੇ, ਸ਼੍ਰੀ anandpursahib ਦੀ ਗੱਲ ਕੀਤੀ ਜਾਵੇ, ਸਾਨੂੰ ਸਮਾਂ ਹੀ ਬਹੁਤ ਥੋੜ੍ਹਾ ਮਿਲਿਆ। ਵੀਹ ਦਿਨ ਸਾਨੂੰ ਮਿਲੇ, ਪਰ ਵੀਹ ਦਿਨਾਂ ਦੇ ਅੰਦਰ ਅੰਦਰ ਵੀ ਸਾਡੇ ਸੁਭਾਸ਼ ਸ਼ਰਮਾ ਜੀ ਨੇ ਬਹੁਤ ਤੇਜ਼ੀ ਦੇ ਨਾਲ ਪ੍ਰਚਾਰ ਪ੍ਰਸਾਰ ਕਰਦੇ ਹੋਏ ਉਹਨਾਂ ਦਾ ਜੋ ਲੋਕ ਇਹ ਸਮਝਦੇ ਸੀ ਕਿ ਵੀ ਕਿਹੜਾ ਸੁਭਾਸ਼, ਫਿਰ ਬਾਅਦ ਚ ਸਾਰੇ ਹੀ ਸੁਭਾਸ਼ ਜੀ ਨੂੰ ਸੁਣਨਾ ਪਸੰਦ ਕਰਨ ਲੱਗੇ ਔਰ ਪਿੰਡਾਂ ਪਿੰਡਾਂ ਵਿੱਚ ਸੁਭਾਸ਼ ਜੀ ਦੀ ਡਿਮਾਂਡ ਹੋਣ ਲੱਗੀ। ਪਰ ਸਾਡੇ ਪਾਸ ਸਮਾਂ ਘੱਟ ਸੀਗਾ, ਸਾਡੇ ਕੋਲ ਸਾਧਨ ਸੀਮਤ ਸੀਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਮੁੱਖ ਮੰਤਰੀ ਸਮੁੱਚਾ ਉਮੀਦਵਾਰ ਨੂੰ ਜਿਤਾਉਣ ਵਾਸਤੇ ਲੱਗੀ ਸੀਗੀ। ਕਾਂਗਰਸ ਦਾ ਉਮੀਦਵਾਰ ਜਿਹੜਾ ਬਹੁਤ ਸਾਧਨ ਸੰਪੰਨ ਸੀ, ਉਹ ਵੀ ਪਹਿਲੇ ਐਮਪੀ ਰਿਹਾ, ਮੰਤਰੀ ਰਿਹਾ, ਐਮਐਲਏ ਰਿਹਾ, ਬਹੁਤ ਇੱਕ ਅਮੀਰ ਪਰਿਵਾਰ ਦਾ ਉਮੀਦਵਾਰ ਸੀ। ਮਜ਼ਬੂਤ ਪਾਰਟੀ ਆਪਣੇ ਆਪ ਨੂੰ ਰਾਹੁਲ ਗਾਂਧੀ ਦਾ ਨੁਮਾਇੰਦਾ ਉਹ ਸਮਝਦਾ ਸੀ। ਸੁਭਾਸ਼ ਜੀ ਦੇ ਪਿੱਛੇ ਨਰਿੰਦਰ modi ਔਰ ਭਗਵਾਨ ਰਾਮ ਦਾ ਨਾਮ ਜ਼ਰੂਰ ਸੀਗਾ, ਪਰ ਲੇਕਿਨ ਉਹ ਬਿਲਕੁਲ ਇਸ ਖੇਤਰ ਵਾਸਤੇ ਪਹਿਲੀ ਵਾਰ ਚੁਣਾਵ ਲੜੇ, ਪਰ ਲੇਕਿਨ ਈਵਨ then ਵੀ ਉਹਨਾਂ ਨੇ ਬਹੁਤ ਇੰਪਰੂਵ ਕੀਤਾ ਔਰ ਪਾਰਟੀ ਨੇ ਇੱਥੇ ਤੀਸਰਾ ਸਥਾਨ ਪ੍ਰਾਪਤ ਕੀਤਾ, ਪਰ ਲੇਕਿਨ ਅੰਤਰ ਬਹੁਤ ਘੱਟ ਰਿਹਾ।
ਤੁਹਾਨੂੰ ਚਲੋ ਮੰਨ ਲਿਆ ਸਮਾਂ ਘੱਟ ਸੀ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਹਾਰ ਦਾ ਇਹ ਵੀ ਕੀ ਕਾਰਨ ਹੋ ਸਕਦਾ ਕਿ ਪ੍ਰੈਸ ਤੋਂ ਦੂਰੀ ਬਣਾ ਕੇ ਰੱਖੀ ਤੁਹਾਡੇ ਪ੍ਰਤਿਆਸ਼ੀ ਨੇ?
ਇਹ ਤਾਂ ਮੇਰੇ ਹੁਣ ਧਿਆਨ ਚ ਆਇਆ ਜੀ, ਅਗਰ ਚੁਣਾਵ ਦੇ ਦੌਰਾਨ ਆ ਜਾਂਦਾ ਤੇ ਮੈਂ ਇਹ ਕਮੀ ਬਿਲਕੁਲ ਨਾ ਰਹਿਣ ਦਿੰਦਾ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਪਾਰਟੀ ਦਾ ਸਿਪਾਹੀ ਹਾਂ। ਇਹ ਇਹਦੀ ਮੇਰੀ ਵੀ ਜ਼ਿੰਮੇਵਾਰੀ ਹੈ ਕਿ ਮੇਰੇ ਧਿਆਨ 'ਚ ਨਹੀਂ ਇਹ ਗੱਲ ਆ ਪਾਈ। ਭਵਿੱਖ ਵਿੱਚ ਇਸ ਗੱਲ ਦਾ ਵੀ ਧਿਆਨ ਰੱਖਿਆ ਜਾਏਗਾ। ਸੁਭਾਸ਼ ਜੀ ਸੰਗਠਨਾਤਮਕ ਕੰਮ ਕਰਦੇ ਰਹੇ ਹੈ, ਪਹਿਲੀ ਵਾਰ ਉਹ ਚੁਣਾਵੀ ਰਾਜਨੀਤੀ 'ਚ ਆਏ, ਕਈ ਕਮੀਆਂ ਰਹਿ ਜਾਂਦੀਆਂ, ਆਉਣ ਵਾਲੇ ਸਮੇਂ 'ਚ ਜਲਦੀ ਇਹਨਾਂ ਨੂੰ ਠੀਕ ਕੀਤਾ ਜਾਏ।
ਡਾਕਟਰ ਸਾਹਿਬ, ਇਸ ਦੀ ਗੱਲ ਕੀਤੀ ਜਾਵੇ, ਤੁਸੀਂ ਧੁਰੇ ਰਹੇ ਹੋ ਬੀਜੇਪੀ ਦੇ ਸ਼ੁਰੂ ਤੋਂ ਲੈ ਕੇ ਐਂਡ ਤੱਕ, ਛੋਟੇ ਲੈਵਲ ਤੋਂ ਲੈ ਕੇ ਅਪਰ ਲੈਵਲ ਕੀਤਾ। ਕੀ ਕਾਰਨ ਹੈ ਕਿ ਹਮੇਸ਼ਾ ਹੀ ਉਮੀਦਵਾਰ ਦੇਣ
ਬੀਜੇਪੀ ਦਾ ਇੱਕ ਨੀਚੇ ਤੋਂ ਢਾਂਚਾ ਚੱਲਦਾ ਹੈ ਜੀ, ਉਹ ਇੱਕ ਲੋਕਤਾਂਤਰਿਕ ਪ੍ਰਕਿਰਿਆ ਹੈ, ਉਹ ਸਾਰਾ ਪੂਰਾ ਕਰਦੇ ਕਰਦੇ ਕਈ ਵਾਰ ਸਮਾਂ ਲੱਗ ਜਾਂਦਾ। ਕਈ ਜਗ੍ਹਾ ਪਹਿਲੇ ਵੀ ਘੋਸ਼ਿਤ ਹੋਏ ਉਮੀਦਵਾਰ, ਪਰ ਲੇਕਿਨ ਸਾਡੇ ਇਸ ਅਨੰਦਪੁਰ 'ਚ ਲੇਟ ਹੋਇਆ, ਉਸ ਦਾ ਕਾਰਨ ਪਾਰਲੀਮੈਂਟਰੀ ਬੋਰਡ ਦਾ ਫੈਸਲਾ ਵਗੈਰਾ 'ਚ ਦੇਰ ਹੋ ਜਾਂਦੀ ਹੈ, ਇਸ ਕਰਕੇ।
ਧੜੇਬਾਜ਼ੀ ਦੇਖਦੇ ਹੋ ਤੁਸੀਂ ਬੀਜੇਪੀ 'ਚ ਇੱਥੇ ਹੈਗੀ ਆ?
ਹਾਂ, ਮੇਰੇ ਟਾਈਮ 'ਚ ਵੀ ਮੈਨੂੰ ਇਸ ਵਾਰ ਤਾਂ ਸਮਾਂ ਮਿਲਿਆ ਸੀ, ਪਰ ਇਸ ਵਾਰ ਕਿਸਾਨ ਅੰਦੋਲਨ ਸਮਝ ਲਓ ਜਾਂ ਝਾੜੂ ਦੀ ਲਹਿਰ ਸਮਝ ਲਓ, ਬਦਲਾਅ ਦਾ ਕਹਿ ਕੇ ਰਵਾਇਤੀ ਪਾਰਟੀਆਂ ਦਾ ਵਿਰੋਧ ਕਹਿ ਲਓ, ਲੋਕਾਂ ਨੂੰ ਭੁਲੇਖੇ ਪਾ ਕੇ ਹੁਣ ਪਚਾਸੀ ਪਚਾਸੀ ਸੌ ਮਿਲੇਗਾ, ਇਸ ਤਰ੍ਹਾਂ ਦੇ ਜਿਹੜੇ ਪ੍ਰਚਾਰ ਪ੍ਰਸਾਰ ਹੁੰਦੇ ਆ। ਪਿਛਲੀ ਵਾਰ ਮੇਰੇ ਚੁਣਾਵ 'ਚ ਵੀ ਇਸ ਤਰ੍ਹਾਂ ਹੋਇਆ, ਪਰ ਲੇਕਿਨ ਇਸ ਵਾਰ ਭਗਵਾਨ ਰਾਮ ਕਰਕੇ ਔਰ modi ਜੀ ਦੇ ਨਾਮ ਪਰ ਭਾਰਤੀ ਜਨਤਾ ਪਾਰਟੀ ਨੂੰ ਕਾਫੀ ਬੜ੍ਹਤ ਮਿਲੀ ਹੈ ਔਰ ਪੰਜਾਬ ਵਿੱਚ ਅਸੀਂ ਅਠਾਰਾਂ ਪ੍ਰਤੀਸ਼ਤ ਤੇ ਆ ਗਏ, ਬਲਕਿ ਉੱਨੀ ਪ੍ਰਤੀਸ਼ਤ ਤੇ ਆ ਗਏ ਹਾਂ। ਇਹ ਬਹੁਤ ਬੜੀ ਸਾਡੀ।
ਡਾਕਟਰ ਸਾਹਿਬ, ਮੰਥਨ ਕਰਦੇ ਆ ਕਿ ਵੋਟ ਬੈਂਕ ਵਧਿਆ ਹੈ, ਪਰ ਮੀਡੀਆ ਦੀ ਸੁਰਖੀਆਂ ਵੀ ਬਣਿਆ ਕਿ ਮਦਨ ਮੋਹਨ ਮਿੱਤਲ ਆਏ ਆ, ਉਹ ਵੀ ਇੱਕ ਫੈਕਟ ਮੰਨਦੇ ਹੋ ਕਿ ਵੋਟ ਬੈਂਕ ਬੀਜੇਪੀ ਦਾ ਵਧਿਆ ਉਹਨਾਂ ਕਰਕੇ?
ਮਦਨ ਮੋਹਨ ਮਿੱਤਲ ਨਹੀਂ ਆਏ, ਉਹਨਾਂ ਦੇ ਬੇਟੇ ਅਰਵਿੰਦ ਮਿੱਤਲ ਆਏ। ਮੈਂ ਇਸ ਗੱਲ ਨੂੰ ਕਰੈਕਟ ਕਰਦਾ ਕਿਉਂਕਿ ਉਹ ਪਰਿਵਾਰ 'ਚ, ਘਰ 'ਚ ਜਿਹੜਾ ਕਈ ਵਾਰ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਉਹਨੂੰ ਭੁੱਲਿਆ ਨਹੀਂ ਜਾਣਾ ਚਾਹੀਦਾ।
ਅਰਵਿੰਦ ਮਿੱਤਲ।
ਪਰ ਲੇਕਿਨ ਇਸ ਦੇ ਨਾਲ ਨਾਲ ਇੱਕ ਵਾਰ ਪਾਰਟੀ ਤੋਂ ਕੋਈ ਹਿਲ ਜਾਵੇ, ਚਾਹੇ ਕਲਿਆਣ ਸਿੰਘ ਸੀਗੇ, ਕਿਸੇ ਵੇਲੇ ਰਾਮ ਜਨਮ ਭੂਮੀ ਦੇ ਉਹ ਕਰਤਾ ਧਰਤਾ ਸੀਗੇ, ਪਰ ਉਹ ਪਾਰਟੀ ਲਾਈਨ ਤੋਂ ਹਟੇ, ਦੁਬਾਰਾ ਸਥਾਪਿਤ ਹੋਣਾ ਬਹੁਤ ਮੁਸ਼ਕਿਲ ਹੁੰਦਾ ਹੈ।
ਵੋਟ ਬੈਂਕ ਵਧਿਆ ਜੀ ਉਹਦੇ ਨਾਲ?
ਅਯੋਧਿਆ ਸੀਟ ਹਾਰਨ ਦਾ ਕੀ ਕਾਰਨ ਮੰਨਦੇ ਹੋ, ਜਦਕਿ ਰਾਮ ਮੰਦਿਰ ਨਿਰਮਾਣ?
ਅਯੋਧਿਆ ਦਾ ਮੈਂ ਪਹਿਲੇ ਦੱਸਿਆ, ਤੁਸੀਂ ਥੋੜਾ ਲੇਟ ਆਏ, ਕਿ ਅਯੋਧਿਆ ਡਿਵੈਲਪ ਹੋ ਰਹੀ ਹੈ। ਜਿਸ ਤਰ੍ਹਾਂ ਮੈਂ ਕਿਹਾ ਸਾਡਾ ਭਨੁਪਲੀ ਰੇਲਵੇ ਸਟੇਸ਼ਨ ਬਣ ਰਿਹਾ, ਮੈਂ ਇੱਕ ਉਦਾਹਰਣ ਦਿੱਤਾ। ਉਸ ਦੇ ਨਾਲ ਕੋਈ ਨੋ ਡਾਊਟ ਜਿਨ੍ਹਾਂ ਲੋਕਾਂ ਦੇ ਖੇਤ, ਜਿਨ੍ਹਾਂ ਲੋਕਾਂ ਦੇ ਆਉਣ ਜਾਣ ਦਾ ਰਸਤਾ ਡਿਸਟਰਬੈਂਸ, ਪੋਲਿਊਸ਼ਨ ਹੋ ਰਿਹਾ, ਉਹ ਤਾਂ ਕਹਿ ਰਹੇ ਨਾ ਕਿ ਵੀ ਇਹਦਾ ਸਾਨੂੰ ਸਿਆਪਾ ਪੈ ਗਿਆ। ਸੇਮ ਕੇਸ ਉੱਥੇ ਹੋਇਆ। ਮੈਂ ਤਾਂ ਜਾ ਕੇ ਆਇਆ ਅਯੋਧਿਆ ਕਿ ਜਿਨ੍ਹਾਂ ਦੇ ਮਕਾਨ ਕੋਰੀਡੋਰ 'ਚ ਉਜੜੇ ਹੈ, ਜਿਨ੍ਹਾਂ ਦੀਆਂ ਦੁਕਾਨਾਂ ਉਜੜੀਆਂ, ਉਹ ਸਥਾਪਿਤ ਤਾਂ ਹੋ ਗਏ, ਪਰ ਲੇਕਿਨ ਉਹਨਾਂ ਨੂੰ ਲੱਗਿਆ ਕਿ ਵੀ ਸਾਡੇ ਸਾਨੂੰ ਨਵਾਂ ਹੀ ਪੰਗਾ ਪੈ ਗਿਆ।
ਡਾਕਟਰ ਸਾਹਿਬ, ਤੁਸੀਂ ਬੀਜੇਪੀ ਦੀ ਵੀ ਗੱਲ ਕਰਤੀ, ਕਾਂਗਰਸ ਦੀ ਵੀ ਗੱਲ ਕਰਤੀ, ਆਮ ਆਦਮੀ ਪਾਰਟੀ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਦਾ ਉਮੀਦਵਾਰ ਕਿਵੇਂ ਦਾ ਸੀਗਾ? ਬਿਆਸੀ ਹਜ਼ਾਰ ਨਾਲ ਵਿਧਾਨ ਸਭਾ 'ਚ ਜਿੱਤੇ ਸੀਗੇ ਤੇ ਹੁਣ ਉਨਤਾਲੀ ਹਜ਼ਾਰ ਤੇ ਸਿਮਟ ਕੇ ਰਹਿ ਗਏ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਆਮ ਆਦਮੀ ਪਾਰਟੀ ਦਾ ਤਾਂ ਅਗਰ ਸਰਕਾਰ ਨਾ ਹੁੰਦੀ, ਔਰ ਮੈਂ ਤਾਂ ਪਹਿਲੇ ਕਹਿ ਕੇ ਹਟਿਆ ਕਿ ਐਡਾ ਪ੍ਰੈਸ਼ਰ ਨਾ ਹੁੰਦਾ ਮੰਤਰੀ ਜੀ ਦਾ, ਮੁੱਖ ਮੰਤਰੀ ਜੀ ਨੂੰ ਵੀ ਆਣਾ ਪੈ ਗਿਆ, ਰੋਡ ਸ਼ੋਅ ਵੀ ਕਰਨਾ ਪਿਆ, ਅਗਰ ਇਹ ਨਾ ਹੁੰਦਾ ਤਾਂ ਦਸ ਹਜ਼ਾਰ, ਸਿਰਫ ਦਸ ਹਜ਼ਾਰ ਤੋਂ ਜਿੱਤਣਾ, ਇੱਕ ਵਿਧਾਨ ਸਭਾ ਜਿੰਨੀ ਵੋਟ ਹੈ ਦਸ ਹਜ਼ਾਰ, ਔਰ ਐਮਪੀ ਦੇ ਵਾਸਤੇ ਤਾਂ ਦਸ ਹਜ਼ਾਰ ਕੁਝ ਵੀ ਨਹੀਂ ਹੈ। ਇਹ ਕੋਈ ਜਿੱਤ ਜਿੱਤ ਨਹੀਂ ਹੈ, ਇਹ ਤਾਂ ਸਰਕਾਰ ਦਾ ਦੁਰਉਪਯੋਗ ਕਰਕੇ ਕਿਸੇ ਤਰ੍ਹਾਂ ਲੋਕਾਂ ਨੂੰ ਲਾਰੇ ਲੱਪੇ ਲਾ ਕੇ, ਕੁਝ ਡਰਾ ਧਮਕਾ ਕੇ ਲੋਕਾਂ ਨੂੰ ਇਸ ਤਰ੍ਹਾਂ ਦਾ ਉਹਨਾਂ ਨੇ ਵੋਟਾਂ ਲਈਆਂ। ਅਦਰਵਾਈਜ਼ ਮੈਂ ਇਸ ਜਿੱਤ ਨੂੰ ਜਿੱਤ ਨਹੀਂ ਮੰਨਦਾ।
ਡਾਕਟਰ ਸਾਹਿਬ, ਆਮ ਆਦਮੀ ਪਾਰਟੀ ਦਾ ਇੰਡੀ ਅਲਾਇੰਸ ਤੋਂ ਬਾਹਰ ਨਿਕਲਣਾ ਕਿਵੇਂ ਦੇਖਦੇ ਹੋ?
ਉਹ ਅਲਾਇੰਸ ਤਾਂ ਉਹਨਾਂ ਦਾ ਐਵੇਂ ਮਜ਼ਾਕ ਸੀਗਾ। ਮੈਂ ਤਾਂ ਹੱਸ ਰਿਹਾ ਸੀਗਾ ਕਿ ਵੀ ਕਾਂਗਰਸ ਨੇ ਇਹਨਾਂ ਨੂੰ ਬੇਵਕੂਫ ਬਣਾਇਆ, ਸੱਤ ਸੀਟਾਂ ਇੱਥੋਂ ਲੈ ਕੇ ਸੱਤ ਦਿੱਲੀ ਵਾਲੀਆਂ ਸਾਫ਼ ਕਰਤੀਆਂ ਇਹਨਾਂ ਦੀਆਂ। ਇਹ ਅਲਾਇੰਸ ਕਾਹਦਾ ਹੋਇਆ?
ਓਕੇ ਓਕੇ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।